ਮਾਡਲ ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ, ਚੰਡੀਗੜ੍ਹ ਦਾ ਨੰਬਰ ਹੈ।
ਠੀਕ ਹੈ। ਹੂੰ ਹੂੰ ਹੂੰ
ਇਹਦੀ ਡਿਮਾਂਡ ਕਰਦੇ ਆ ਸਾਢੇ ਪੰਜ ਲੱਖ, ਪ੍ਰਾਈਸ ਨੈਗੋਸ਼ੀਏਬਲ ਹੈ ਜੀ।
ਸਾਢੇ ਪੰਜ। ਇਹ ਲੈ ਮਿੱਤਰੋ, ਪੰਜਾਹ ਹਜ਼ਾਰ ਰੁਪਏ ਲਿਆਓ ਤੇ ਡਸਟਰ ਕਾਰ ਘਰੇ ਲੈ ਜਾਓ।
ਕਿਉਂ ਮਾਡਲ ਉੱਚਾ ਹੈ ਨਾ, ਸਤਾਰਾਂ ਮਾਡਲ ਹੈ ਜੀ।
ਹਾਂ
ਟਾਟਾ ਦਾ ਬਾਦਸ਼ਾਹ ਕਾਰ ਹੈ ਜੀ ਇਹ
ਹਾਂ, ਇਹਨੂੰ ਚਾਹੇ ਕੰਧ 'ਚ ਮਾਰ ਬਈ ਹਨਾ, ਕੰਧ ਢਾ ਦੂ, ਇਹਨੂੰ ਕੁਝ ਨਹੀਂ ਹੁੰਦਾ।
ਭਾਈ। ਬਿਲਕੁਲ ਜੀ, ਇਹ ਇਹ ਸਫਾਰੀ ਸਟੋਰਮ ਹੈ ਜੀ, ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ, ਓਨਰ ਫਸਟ ਹੈ ਜੀ ਕਾਰ ਦੀ।
ਹਾਂ ਹੂੰ
ਠੀਕ ਹੈ ਜੀ, ਬਹੁਤ ਹੀ ਘੱਟ ਚੱਲੀ, ਯਾਨੀ ਕਿ ਸਤਾਹਠ ਹਜ਼ਾਰ ਗੱਡੀ ਰਨਿੰਗ ਹੈ ਜੀ।
ਸਤਾਹਠ ਹਜ਼ਾਰ ਨਾਲ ਕੁਝ ਵੀ ਨਹੀਂ ਹੁੰਦਾ ਬਈ ਇਹਨੂੰ।
ਬਹੁਤ ਨਵੀਂ ਕਾਰ, ਕੋਈ ਪੀਸ ਪੇਂਟ ਨਹੀਂ ਆਊਗਾ ਸਿਵਾਏ ਬੰਪਰਾਂ ਤੋਂ।
ਠੀਕ ਹੈ ਵੀਰੇ। ਹਾਂਜੀ ਮਿੱਤਰੋ, ਖਰੜ ਖੜੇ ਆਪਾਂ ਕ੍ਰਿਸਟਲ ਕਾਰਸ ਦੇ ਉੱਤੇ ਦੂਜਾ ਪਾਰਟ ਤੁਹਾਡੇ ਵਾਸਤੇ ਲੈ ਕੇ ਆਵਾਂਗੇ। ਜਿਹੜਾ ਭਰਾ ਕਹਿੰਦਾ ਬਈ ਸਾਡਾ ਬਜਟ ਹੈਗਾ ਵਧੀਆ, ਵੀ ਅਸੀਂ ਅੱਠ ਦਸ ਲੱਖ ਤੋਂ ਉੱਤੇ ਉੱਤੇ ਵਾਲੇ ਕਾਰਾਂ ਲੈਣੀਆਂ ਨੇ, ਤਾਂ ਆਹ ਵਾਲਾ ਬਲੌਗ ਤੁਹਾਡੇ ਵਾਸਤੇ ਜੀ। ਆਪਾਂ ਤੁਹਾਨੂੰ ਸਕਾਰਪੀਓ ਵੀ ਦਵਾਂਗੇ ਬਾਈ, ਕਰੇਟਾ, ਐਕਸਯੂਵੀ, ਹੋਰ ਬਹੁਤ ਕਾਰਾਂ ਨੇ। ਮਿੱਤਰੋ ਐਂਡ ਤੱਕ ਬਣੇ ਰਹੋ। ਤੇ ਤੇਰਾਂ ਅਪ੍ਰੈਲ ਨੂੰ ਬਾਈ, ਤੇਰਾਂ ਅਪ੍ਰੈਲ ਬਿਲਕੁਲ ਨੇੜੇ ਲੱਗੀ ਜਾਂਦੀ ਹੈਗੀ, ਅਸੀਂ ਤੁਹਾਨੂੰ ਬਹੁਤ ਘੈਂਟ ਤੋਹਫਾ ਦੇਣਾ ਜਿਹੜੇ ਭਰਾ ਵੱਧ ਤੋਂ ਵੱਧ ਕਮੈਂਟ ਵੀਡੀਓ ਨੂੰ ਸ਼ੇਅਰ ਕਰਨਗੇ ਬਾਈ। ਤੇ ਬਾਈ ਹੋਰੀ ਆਪਣੇ ਨਾਲ ਨੇ। ਪ੍ਰਭ ਜੀ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਬਾਈ ਅੱਜ ਦਾ ਜਿਹੜਾ ਇਸ ਬਲੌਗ ਆ, ਆਪਾਂ ਜਿਵੇਂ ਪਹਿਲਾਂ ਬਾਈ ਨੇ ਦੱਸਿਆ ਸੀ ਵੀ ਵੱਡੇ ਸੈਗਮੈਂਟ ਦੇ ਕਾਰਾਂ ਦਵਾਂਗੇ ਹਨਾ, ਵੀ ਆਪਾਂ ਇਹਨਾਂ ਨੂੰ ਝੋਟੇ ਕਹਿ ਕੇ ਵੀ ਇਹਨਾਂ ਦੀ ਬੇਇੱਜ਼ਤੀ ਆ, ਮਤਲਬ ਝੋਟੇ ਤੋਂ ਵੀ ਵੱਧ ਜਾਨ ਹੁੰਦੀ ਹੈ ਨਾ ਹਨਾ ਬਾਈ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਭਾਜੀ, ਅੱਜ ਕੱਲ੍ਹ ਜ਼ਿਆਦਾ ਕਰੇਜ ਲੋਕਾਂ ਦਾ ਦੇਖਣ ਨੂੰ ਮਿਲਦਾ ਜੋ ਸਕਾਰਪੀਓ ਦੇ ਵਿੱਚ ਮਿਲਦਾ ਵੀ ਬਹੁਤ, ਨਾਲੇ ਜਿੰਨਾ ਵੀ ਹੋਵੇ ਨਾ ਇਸ ਵੇਲੇ ਹੌਟ ਪ੍ਰੋਡਕਟ ਵਿੱਚ ਚੱਲਦੀ ਹੈ, ਸਕਾਰਪੀਓ ਚੱਲ ਰਹੀ ਹੈ।
ਹਾਂ ਹਾਂ, ਤੇ ਚਲਦੀ ਚਲਦੀ ਪੇਜ ਆ ਬਾਈ, ਇਹੋ ਜਿਹੀ ਕਾਰ ਹੈ ਹਨਾ ਇਹ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਬਿਲਕੁਲ।
ਤੇ ਬਾਈ ਖਰੜ ਆ ਜਾਓ ਤੁਸੀਂ। ਬਾਈ ਐਡਰੈਸ ਕੀ ਆ ਉਰੇ ਦਾ ਮੇਨ?
ਐਡਰੈਸ ਭਾਜੀ ਆਪਣਾ ਖਰੜ ਕਿਲਾ ਕੰਪਲੈਕਸ ਹੈ ਬਾਈ, ਨੀਅਰ ਬੱਸ ਸਟੈਂਡ ਤੋਂ ਵਾਕਿੰਗ ਡਿਸਟੈਂਸ ਤੇ ਹੀ ਆਪਣਾ ਪੰਜ ਸੌ ਮੀਟਰ ਦੇ ਨਾਲ ਹੀ ਹੈ ਜੀ।
ਹਾਂਜੀ ਠੀਕ ਹੈ ਵੀਰੇ।
ਹਾਂਜੀ,
ਲੈ ਵੀ ਆਹ ਪੁਲ ਜਾ ਰਿਹਾ ਠੀਕ ਹੈ ਉੱਤੋਂ ਦੀ। ਤੇ ਪਹਿਲੀ ਕਾਰ ਆਪਣੇ ਲਈ ਇਹ ਵੀਰੇ ਮਾਡਲ ਕਿੰਨੀ ਆ ਸਕਾਰਪੀਓ?
ਚੰਡੀਗੜ੍ਹ ਰੋਡ ਤੇ। ਸਕਾਰਪੀਓ ਭਾਜੀ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ, ਪੰਜਾਬ ਨੰਬਰ ਦੇ ਵਿੱਚ, ਸੈਕੰਡ ਓਨਰ ਕਾਰ ਹੈ ਜੀ, ਕੋਈ ਲੱਖ ਦੇ ਅੰਡਰ ਚੱਲੀ ਹੋਈ ਹੈ ਕਾਰ ਬਾਈ।
ਚੌਦਾਂ। ਠੀਕ ਹੈ ਠੀਕ ਹੈ।
ਤੇ ਆਸਕਿੰਗ ਪ੍ਰਾਈਸ ਨੌ ਲੱਖ ਵੀਹ ਹਜ਼ਾਰ ਹੈ ਜੀ, ਬਾਕੀ ਪ੍ਰਾਈਸ ਨੈਗੋਸ਼ੀਏਬਲ ਹੈ ਜੀ।
ਹਾਂਜੀ ਲਓ ਵੀ ਚੌਦਾਂ ਮਾਡਲ, ਨੌ ਲੱਖ ਵੀਹ ਹਜ਼ਾਰ ਰੁਪਈਆ।
ਐਸ ਟੈਨ ਮਾਡਲ ਹੈ ਜੀ,
ਗੁਰਪ੍ਰੀਤ ਅੰਦਰੋਂ ਦਿਖਾ ਦੇ ਵੀ ਕਾਰ ਅੰਦਰੋਂ ਸੋਹਣੀ ਬਹੁਤ ਹੈ। ਐਸ ਟੈਨ ਵੀਰੇ ਹਨਾ।
ਐਸ ਟੈਨ ਹੈ ਜੀ।
ਲੈ ਵੀ ਕਾਰ ਚੈੱਕ ਕਰੋ ਵੀ ਕਾਰ ਬਹੁਤ ਸੋਹਣੀ ਹੈ। ਇੰਜਣ ਦਾ ਬਈ ਪੁੱਛਣ ਦੀ ਲੋੜ ਹੈ ਨਹੀਂ,
ਭਾਜੀ ਇਹਨਾਂ ਦੇ ਇੰਜਣ ਦੇ ਪੰਜ ਪੰਜ ਲੱਖ ਤੱਕ ਜਾਂਦੇ ਹੀ ਨਹੀਂ।
ਕੁਝ ਨਹੀਂ ਹੁੰਦਾ ਬਾਈ ਇਹਨਾਂ ਨੂੰ, ਠੀਕ ਆ।
ਹਾਂਜੀ ਹਾਂਜੀ।
ਇਹ ਵਾਲੀ ਕਾਰ ਬਾਈ ਤੁਸੀਂ ਬਾਏ ਕਰ ਸਕਦੇ ਹੋਗੇ। ਤੇ ਅਗਲੀ ਅਗੇਨ ਸਕਾਰਪੀਓ ਤੁਹਾਨੂੰ ਦਵਾਂਗੇ ਆਪਾਂ, ਇਹ ਐਸ ਏਟ।
ਐਸ ਏਟ ਹੈ ਜੀ ਅਗਲੀ ਸਕਾਰਪੀਓ ਜੀ, ਐਸ ਏਟ ਹੈ ਜੀ, ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ।
ਠੀਕ ਹੈ ਵੀਰੇ।
ਠੀਕ ਹੈ ਜੀ, ਬਾਨਵੇਂ ਹਜ਼ਾਰ ਸਰਵਿਸ ਰਿਕਾਰਡ ਦੇ ਵਿੱਚ ਕਾਰ ਚੱਲੀ ਹੋਈ ਹੈ ਜੀ।
ਹੂੰ ਠੀਕ ਹੈ ਵੀਰੇ,
ਬਸ ਇਹਦੇ ਮਾੜੀ ਮੋਟੀ ਟੱਚਿੰਗ ਆ ਜਾਏਗੀ, ਪਿਛਲੇ ਬੰਪਰ ਤੇ ਆ ਜਾਊਗੀ ਜਾਂ ਮੂਹਰੇ ਗਲਾਈਆਂ ਤੇ ਆ ਜਾਊਗੀ ਜੀ, ਬਾਕੀ ਸਾਰੀ ਆਲ ਓਰੀਜਨਲ ਕਾਰ ਹੈ ਜੀ।
ਠੀਕ ਹੈ ਵੀਰੇ। ਬਾਕੀ ਲਗਭਗ ਓਰੀਜਨਲ ਹੈ। ਠੀਕ ਹੈ ਵੀਰੇ। ਤੇ ਬਾਈ ਆਪਾਂ ਕਹਿ ਰਹੀਏ ਵੀ ਆਹ ਵਾਲੀ ਕਾਰ ਵੀ ਤੁਸੀਂ ਬਾਏ ਕਰ ਸਕਦੇ ਹੋ, ਚੈੱਕ ਕਰ ਲਓ, ਇਹਦੇ ਸੀਟ ਕਵਰ ਵਗੈਰਾ ਬਹੁਤ ਸੋਹਣੇ ਹੈਗੇ। ਤੇ ਕੋਈ ਕੰਮ ਖਰਚਾ ਵੀ ਕਾਰ ਤੇ ਇੱਕ ਰੁਪਈਏ ਦਾ ਵੀ ਨਹੀਂ।
ਭਾਜੀ ਇੱਕ ਰੁਪਈਏ ਦਾ ਵੀ ਨਹੀਂ, ਇੰਸ਼ੋਰੈਂਸ ਵੀ ਫੁੱਲ ਹੈ ਕਾਰ ਦੀ।
ਠੀਕ ਹੈ।
ਤੇ ਡਿਮਾਂਡ ਕਰਦੇ ਆ ਇਹਦੀ ਬਾਈ ਜੀ ਨੌ ਲੱਖ ਪੱਚੀ ਹਜ਼ਾਰ, ਬਾਕੀ ਦੋ ਹਜ਼ਾਰ ਪੰਦਰਾਂ ਜੀ, ਪੰਦਰਾਂ।
ਨੌ ਲੱਖ ਪੱਚੀ ਹਜ਼ਾਰ, ਮਾਡਲ ਸੀ ਦੋ ਹਜ਼ਾਰ ਪੰਦਰਾਂ ਮਾਡਲ। ਤੇ ਬਈ ਇਹਦੇ ਤੇ ਲੋਨ ਕਿੰਨਾ ਕੁ ਹੋ ਸਕਾਰਪੀਓ ਤੇ?
ਭਾਜੀ ਲੋਨ ਸਾਢੇ ਛੇ ਲੱਖ ਦਾ ਲੋਨ ਹੋ ਜਾਊਗਾ ਬਾਈ ਜੀ।
ਸਾਢੇ ਛੇ ਲੱਖ ਰੁਪਏ ਦਾ।
ਹਾਂਜੀ ਹਾਂਜੀ, ਦੋਨਾਂ ਕਾਰਾਂ ਤੇ ਸਾਢੇ ਛੇ ਲੱਖ ਦਾ ਲੋਨ ਹੋ ਜਾਊਗਾ।
ਮਤਲਬ ਇਹ ਇਹ ਕਾਰਾਂ ਨੇ ਨਾ ਦੋ ਢਾਈ ਲੱਖ ਰੁਪਏ ਦੇ ਕੇ ਤੁਹਾਨੂੰ ਮਿਲ ਜਾਣੀਆਂ ਹਨਾ।
ਬਿਲਕੁਲ ਬਿਲਕੁਲ ਸਰ।
ਤੇ ਅਗਲੀ ਆ ਗਈ ਸਟ੍ਰੋਮ ਬਾਈ, ਇਹ
ਭਾਜੀ ਟਾਟਾ ਦਾ ਬਾਦਸ਼ਾਹ ਕਾਰ ਹੈ ਜੀ ਇਹ।
ਹਾਂ ਇਹਨੂੰ ਚਾਹੇ ਕੰਧ 'ਚ ਮਾਰ ਬਈ ਹਨਾ, ਕੰਧ ਢਾ ਦੂ, ਇਹਨੂੰ ਕੁਝ ਨਹੀਂ ਹੁੰਦਾ।
ਭਾਈ। ਬਿਲਕੁਲ ਜੀ। ਇਹ ਇਹ ਸਫਾਰੀ ਸਟੋਰਮ ਹੈ ਜੀ, ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ, ਓਨਰ ਫਸਟ ਹੈ ਜੀ ਕਾਰ ਦੀ।
ਹਾਂ, ਹੂੰ,
ਠੀਕ ਹੈ ਜੀ, ਬਹੁਤ ਹੀ ਘੱਟ ਚੱਲੀ, ਯਾਨੀ ਕਿ ਸਤਾਹਠ ਹਜ਼ਾਰ ਗੱਡੀ ਰਨਿੰਗ ਹੈ ਜੀ।
ਸਤਾਹਠ ਹਜ਼ਾਰ ਨਾਲ ਕੁਝ ਵੀ ਨਹੀਂ ਹੁੰਦਾ ਬਈ ਇਹਨੂੰ।
ਬਹੁਤ ਨਵੀਂ ਕਾਰ, ਕੋਈ ਪੀਸ ਪੇਂਟ ਨਹੀਂ ਆਊਗਾ ਸਿਵਾਏ ਬੰਪਰਾਂ ਤੋਂ।
ਠੀਕ ਹੈ ਵੀਰੇ,
ਆਸਕਿੰਗ ਪ੍ਰਾਈਸ ਇਹਦਾ ਪੰਜ ਲੱਖ ਨੱਬੇ ਹਜ਼ਾਰ, ਪ੍ਰਾਈਸ ਨੈਗੋਸ਼ੀਏਬਲ ਹੈ ਬਾਈ।
ਠੀਕ ਹੈ ਵੀਰੇ। ਤੇ ਬਈ ਪੰਜ ਲੱਖ ਨੱਬੇ ਹਜ਼ਾਰ ਤੁਹਾਨੂੰ ਸੱਤ ਸੀਟਰ ਕਾਰ ਮਿਲ ਰਹੀ ਹੈ ਬਈ ਮਿੱਤਰੋ, ਤਾਂ ਵਾਲੀ ਕਾਰ ਤੁਸੀਂ ਬਾਏ ਕਰ ਸਕਦੇ ਹੈਗੇ। ਇਹ ਤੇ ਲੋਨ ਕਿੰਨਾ ਕੁ ਹੋ ਜੂ ਬਾਈ?
ਭਾਜੀ, ਲੋਨ ਇੱਥੇ ਸਾਢੇ ਚਾਰ ਲੱਖ ਦਾ ਕਰ ਦੂੰਗਾ ਵੀਰੇ।
ਸਾਢੇ ਚਾਰ ਲੱਖ।
ਹਾਂਜੀ, ਪੰਦਰਾਂ, ਨਵੇਂ ਟਾਇਰ ਹੈ ਜੀ ਸਾਰੇ, ਬੋਡੀ ਦੇ ਵਿੱਚ ਕੋਈ ਪੀਸ ਪੇਂਟ ਨਹੀਂ ਹੋਊਗਾ ਕਾਰ ਦੇ ਵਿੱਚ।
ਮਾਡਲ ਸੀ ਦੋ ਹਜ਼ਾਰ ਪੰਦਰਾਂ। ਠੀਕ ਹੈ ਬਾਈ, ਠੀਕ ਹੈ ਵੀਰੇ।
ਤੇ ਨੈਕਸਟ ਆਪਣੇ ਕੋਲ ਐਕਸ ਯੂ ਵੀ ਹੈ ਜੀ।
ਪੰਜ ਸੌ ਇਹ, ਠੀਕ ਹੈ।
ਹਾਂਜੀ, ਦੋ ਹਜ਼ਾਰ ਤੇਰਾਂ ਮਾਡਲ ਹੈ ਜੀ, ਔਨ ਇਹ ਡਬਲਯੂ ਅੱਠ ਹੈ ਜੀ, ਦੋ ਹਜ਼ਾਰ ਤੇਰਾਂ ਮਾਡਲ ਹੈ ਜੀ, ਓਨਰ ਸੈਕਿੰਡ, ਚੰਡੀਗੜ੍ਹ ਦਾ ਨੰਬਰ ਹੈ ਜੀ।
ਵੇਰੀਐਂਟ ਕਿਹੜਾ ਵੀਰੇ ਦਾ? ਡਬਲਯੂ ਅੱਠ। ਹਾਂਜੀ, ਓਕੇ,
ਸਾਢੇ ਕੁ ਚਾਰ ਲੱਖ ਦੀ ਆਸਕਿੰਗ ਪ੍ਰਾਈਸ ਹੈ ਬਾਈ।
ਸਾਢੇ ਚਾਰ ਲੱਖ।
ਹਾਂਜੀ ਬਾਈ, ਬਾਕੀ ਔਨ ਟੇਬਲ ਹੈ।
ਠੀਕ ਹੈ।
ਲੋਨ ਇੱਥੇ ਵੀ ਸਾਢੇ ਤਿੰਨ ਲੱਖ ਦਾ ਕਰ ਦੂੰਗਾ ਜੀ।
ਲੈ ਵੀ ਮਿੱਤਰੋ, ਰੇਟ ਤੁਸੀਂ ਦੱਸੋ ਕਿਵੇਂ ਲੱਗਿਆ? ਬਹੁਤ ਜਾਇਜ਼ ਰੇਟ 'ਚ ਕਾਰਾਂ ਮਿਲਣੀਆਂ ਤੁਹਾਨੂੰ ਤੇ ਲੋਨ ਵਗੈਰਾ ਹੋ ਜੂ, ਕੋਈ ਦਿੱਕਤ ਨਹੀਂ, ਆ ਜਾਓ।
ਕੋਈ ਵੀ ਲੈ ਕੇ ਆਵੇ ਸਾਡੇ ਕੋਲ, ਲੱਖ ਰੁਪਈਆ ਲੈ ਕੇ ਆ ਜੇ, ਆਪਾਂ ਹਰ ਇੱਕ ਗੱਡੀ ਤੇ ਲੋਨ ਕਰ ਦਿੰਦੇ ਆ ਖਿੱਚ ਕੇ, ਜਿੰਨਾ ਵੀ ਹੋ ਸਕੇ।
ਹਾਂ, ਠੀਕ ਆ ਬਾਈ। ਤੇ ਬਾਈ ਕਾਰਾਂ ਤੁਹਾਨੂੰ ਉਰੋਂ ਬਹੁਤ ਵਧੀਆ ਮਿਲਣਗੀਆਂ, ਠੀਕ ਆ। ਤੁਸੀਂ ਆ ਕੇ ਨਾ ਕਾਰ ਦੀ ਸਟੈਂਡਿੰਗ ਚੈੱਕ ਕਰ ਲਓ, ਕਾਰ ਦੀ ਸਟੈਂਡਿੰਗ ਤੇ ਪਤਾ ਲੱਗ ਜਾਂਦਾ ਵੀ ਕਾਰ ਕਿੱਦਾਂ ਦੀ ਹੈ ਨਾ ਬਾਈ।
ਬਿਲਕੁਲ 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 ਜੀ।
ਤੇ ਆਹ ਵੀਰੇ ਮਾਡਲ।
ਨੈਕਸਟ ਆਪਣੇ ਕੋਲ ਜੀ ਕਰੇਟਾ ਹੈ ਜੀ, ਦੋ ਹਜ਼ਾਰ ਅਠਾਰਾਂ ਮਾਡਲ ਹੈ, ਆਟੋਮੈਟਿਕ ਹੈ ਜੀ, ਓਨਰ ਫਸਟ ਹੈ, ਚੰਡੀਗੜ੍ਹ ਦਾ ਨੰਬਰ ਹੈ, ਡੀਜ਼ਲ ਵਰਜਨ ਦੇ ਵਿੱਚ ਹੈ ਜੀ, ਸਨਰੂਫ।
ਹੂੰ, ਠੀਕ ਹੈ, ਠੀਕ ਹੈ ਵੀਰੇ, ਓਕੇ।
ਠੀਕ ਹੈ ਜੀ, ਆਸਕਿੰਗ ਪ੍ਰਾਈਸ ਇਹਦਾ ਦਸ ਲੱਖ ਵੀਹ ਹਜ਼ਾਰ, ਬਾਕੀ ਪ੍ਰਾਈਸ ਨੈਗੋਸ਼ੀਏਬਲ ਹੈ ਜੀ।
ਹਾਂ ਹਾਂ, ਦਸ ਲੱਖ ਵੀਹ ਹਜ਼ਾਰ।
ਹਾਂਜੀ, ਆਟੋਮੈਟਿਕ ਹੈ ਜੀ, ਬੜੀ ਗ੍ਰਿਲ ਵਾਲੀ ਹੈ।
ਲੈ ਵੀ ਓਕੇ।
ਹਾਂਜੀ,
ਤੇ ਸੋਹਣੀ ਕਾਰ ਆ ਬਾਈ। ਤੇ ਹੋਮ ਡਿਲੀਵਰੀ ਦੇ ਦੋਗੇ ਗੱਡੀ ਦੀ?
ਬਿਲਕੁਲ ਦੇ ਦਾਂਗੇ ਭਾਜੀ। ਆਪਣਾ ਆਧਾਰ ਕਾਰਡ, ਪੈਨ ਕਾਰਡ, ਜੇ ਕਿਸੇ ਨੇ ਲੋਨ ਵੀ ਕਰਾਉਣਾ, ਆਪਣਾ ਆਧਾਰ ਕਾਰਡ, ਪੈਨ ਕਾਰਡ ਭੇਜਵੇ, ਆਪਾਂ ਹੋਮ ਡਿਲੀਵਰੀ ਲੋਨ ਕਰਨਾ, ਲੋਨ ਉਹਦੀ ਸਟੇਟ 'ਚ ਹੀ ਜਾ ਕੇ ਲੋਨ ਕਰ ਦਾਂਗੇ ਬਾਈ, ਕਿਤੇ ਵੀ ਹੋਵੇ ਲੋਨ, ਜਿਹੜੀ ਮਰਜ਼ੀ ਸਟੇਟ ਦਾ ਹੋਵੇ।
ਹਾਂ, ਹਾਂਜੀ ਹਾਂਜੀ, ਠੀਕ ਹੈ, ਜਿਹੜੀ ਮਰਜ਼ੀ ਸਟੇਟ ਦਾ ਹੋਵੇ। ਲੈ ਵੀ ਮਿੱਤਰੋ, ਜਿਹੜੇ ਭਰਾ ਹੁੰਦੇ ਨੇ ਕਈ ਵਾਰ ਬਾਹਰ ਹੁੰਦੇ ਨੇ ਨਾ, ਵੀ ਘਰੇ ਗਿਫਟ ਦੇਣਾ ਚਾਹੁੰਦੇ ਹੁੰਦੇ ਨੇ ਗੱਡੀ ਦਾ, ਤਾਂ ਤੁਸੀਂ ਹੋਮ ਡਿਲੀਵਰੀ ਵੀ ਕਰਾ ਸਕਦੇ ਹੋ, ਕੋਈ ਦਿੱਕਤ ਨਹੀਂ ਬਾਈ।
ਬਿਲਕੁਲ ਸਰ। ਹਾਂਜੀ,
ਅਗਲੀ ਆ ਗਈ ਵੀਰੇ ਆਈ ਟਵੰਟੀ।
ਆਈ ਟਵੰਟੀ ਆਪਣੇ ਕੋਲ ਜੀ ਆਸਟਾ ਮਾਡਲ ਹੈ, ਪੈਟਰੋਲ ਵਰਜਨ ਦੇ ਵਿੱਚ, ਪੰਜਾਬ ਨੰਬਰ ਹੈ।
ਠੀਕ ਹੈ।
ਠੀਕ ਹੈ ਜੀ, ਇਹਦਾ ਪੰਜ ਲੱਖ ਨੱਬੇ ਹਜ਼ਾਰ ਡਿਮਾਂਡ ਕਰਦੇ ਆ ਜੀ, ਪ੍ਰਾਈਸ ਨੈਗੋਸ਼ੀਏਬਲ ਹੈ ਜੀ ਔਨ ਟੇਬਲ।
ਹੂੰ ਹੂੰ, ਓਕੇ। ਲੈ ਵੀ ਰੇਟ ਪੰਜ ਲੱਖ ਨੱਬੇ ਹਜ਼ਾਰ ਹੈ, ਕਾਰ ਚੈੱਕ ਕਰ ਲਓ, ਅਠਾਰਾਂ ਮਾਡਲ ਹੈ, ਉੱਚਾ ਮਾਡਲ ਆ ਬਈ ਹਨਾ, ਕਿਸੇ ਪਾਸੇ ਝਾਕਣ ਦੀ ਲੋੜ ਨਹੀਂ।
ਹਾਂਜੀ, ਅਠਾਰਾਂ ਮਾਡਲ ਹੈ ਜੀ। ਟਾਇਰ ਟੂਰ ਵੀ ਚੈੱਕ ਕਰ ਲਓ ਭਾਜੀ, ਸਾਰਾ ਸਰਵਿਸ ਰਿਕਾਰਡ ਹੈ ਕਾਰ ਦਾ ਇਹਦਾ।
ਓਕੇ, ਫਿਰ ਤਾਂ ਗੱਲ ਹੀ ਖਤਮ ਆ ਬਈ ਜਦੋਂ ਸਰਵਿਸ ਰਿਕਾਰਡ ਆ ਗਿਆ।
ਹਾਂਜੀ
ਤੇ ਅਗਲੀ ਆਹ ਵਾਲੀ ਕਾਰ ਬਈ, ਇਹ ਵੀ ਹਨਾ, ਇਹ 'ਚ ਚਾਹੇ ਸੀਐਨਜੀ ਵੀ ਨਾ ਹੋਵੇ ਤਾਂ ਉਹ ਵੀ ਐਵਰੇਜ ਬਹੁਤ ਦਿੰਦੀ ਆ ਬਈ।
ਹਾਂਜੀ, ਡੀਜ਼ਲ ਚ ਹੈ ਜੀ, ਸਤਾਰਾਂ ਮਾਡਲ ਹੈ ਜੀ, ਅਮੇਜ਼, ਇੱਕੋ ਹੀ ਰੇਟ ਹੈ ਜੀ ਇਹਦੀ, ਸਾਢੇ ਚਾਰ ਲੱਖ ਰੁਪਈਆ ਜੀ,
ਇਹ ਡੀਜ਼ਲ 'ਚ ਹੈ। ਲੈ ਵੀ ਅਮੇਜ਼। ਹਾਂ ਹਾਂ, ਸਾਢੇ ਚਾਰ ਲੱਖ, ਸਤਾਰਾਂ ਮਾਡਲ, ਸਾਢੇ ਚਾਰ ਲੱਖ ਰੁਪਏ ਦੀ ਕਾਰ ਆ ਮਿੱਤਰੋ। ਤੇ ਐਵਰੇਜ ਬਹੁਤ ਆ ਕਾਰ ਦੀ ਇਹਦੀ, ਤੇ ਐਵਰੇਜ ਵੀ ਮੇਰੇ ਹਿਸਾਬ ਨਾਲ ਤੀਹ ਤੂਹ ਦੇ ਗੇੜ 'ਚ ਵਗ ਜਾਂਦੀ ਹੈ ਇਹਦੀ।
ਓਨਰ ਫਸਟ। ਵਗ ਜਾਂਦੀ, ਵਗ ਜਾਂਦੀ
ਠੀਕ ਹੈ, ਤੇ ਬਈ ਚੰਗੀ ਕਾਰ ਹੈ। ਤੇ ਅਗਲੀ ਕਾਰ ਆਪਾਂ ਤੁਹਾਨੂੰ ਦੇਵਾਂਗੇ ਕਰੇਟਾ। ਅਗਲੀ ਮਿੱਤਰੋ ਕਰੇਟਾ ਦੇ ਰਹੇ, ਇਹ ਵੀ ਬਿਲਕੁਲ ਨਵੀਂ ਨਕੋਰਾ। ਚੈੱਕ ਕਰੋ ਖੜਾਵਾ ਕਾਰ ਦਾ ਬਾਈ, ਇਹਦਾ ਟਰਾਈ ਲੈਣ ਦੀ ਵੀ ਨਹੀਂ ਲੋੜ ਪੈਣੀ ਤੁਹਾਨੂੰ। ਇਹ ਕਿੰਨਾ ਮਾਡਲ ਆ ਬਾਈ?
ਭਾਜੀ, ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ, ਮੈਨੂਅਲ ਵਰਜਨ ਦੇ ਵਿੱਚ ਹੈ ਜੀ, ਡੀਜ਼ਲ ਵਰਜਨ ਹੈ।
ਠੀਕ ਹੈ। ਹਾਂ ਹਾਂ ਹਾਂ, ਓਕੇ,
ਠੀਕ ਹੈ ਜੀ, ਇਹ ਵੀ ਚੰਡੀਗੜ੍ਹ ਦਾ ਨੰਬਰ ਹੈ ਜੀ, ਓਨਰ ਫਸਟ ਕਾਰ ਹੈ। ਲਾਈਟ ਸ਼ਾਇਦ ਚੈੱਕ ਕਰੋ ਜੀ ਕਾਰ ਦੇ, ਇੱਕ ਅੱਧਾ ਪੀਸ ਟੱਚਿੰਗ ਜ਼ਰੂਰ ਆ ਜਾਊਗਾ ਬਾਈ ਜੀ।
ਆਏ ਹਾਏ ਹਾਏ ਬਾਈ, ਕਹਿਰ ਹੈ। ਠੀਕ ਹੈ ਵੀਰੇ,
ਬਾਈ ਜੀ ਬਾਕੀ ਗੱਡੀ ਸਾਰੀ ਹੀ ਜੈਨੂਇਨ ਚੱਲੀ ਹੈ ਬਾਈ, ਅੱਸੀ ਹਜ਼ਾਰ ਰਨਿੰਗ ਹੈ ਵੀਰੇ ਕਾਰ ਦੀ।
ਠੀਕ ਹੈ ਵੀਰੇ। ਕਿੰਨੀ ਕੁ ਚੱਲੀ? ਹਾਂਜੀ,
ਠੀਕ ਹੈ ਜੀ, ਇੱਕ ਪੁਆਇੰਟ ਚਾਰ ਹੈ ਜੀ।
ਚੌਦਾਂ ਸੌ, ਐਵਰੇਜ ਵੀ ਬਹੁਤ ਹੈ।
ਹਾਂਜੀ, ਬਹੁਤ ਸੋਹਣੀ ਐਵਰੇਜ ਹੈ ਕਾਰ ਦੀ।
ਤੇ ਬਾਈ ਚੈੱਕ ਕਰ ਲਓ, ਤੇ ਆਹ ਵਾਲੀ ਕਾਰ ਤੁਸੀਂ ਬਾਏ ਕਰ ਸਕਦੇ ਹੈਗੇ, ਘਰੇ ਬੈਠੇ ਹੀ ਮੰਗਾ ਸਕਦੇ ਹੋ ਤੁਸੀਂ ਕਾਰ।
ਅੱਠ ਲੱਖ ਪੱਚੀ ਹਜ਼ਾਰ ਆਸਕਿੰਗ ਪ੍ਰਾਈਸ ਹੈ, ਪ੍ਰਾਈਸ ਨੈਗੋਸ਼ੀਏਬਲ ਹੈ ਇਹਦੇ ਵਿੱਚ ਵੀ।
ਹਾਂਜੀ, ਠੀਕ ਹੈ ਬਾਈ। ਅਗਲੀ ਆ ਗਈ ਡਸਟਰ ਬਾਈ, ਨਵੀਂ ਸ਼ੇਪ, ਇਹ ਮਾਡਲ?
ਹਾਂਜੀ, ਡਸਟਰ ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ, ਪਚਾਸੀ ਹੈ ਜੀ।
ਹਾਂ ਹਾਂ, ਅੱਸੀ ਪਚਾਸੀ, ਠੀਕ ਹੈ।
ਹਾਂਜੀ, ਪਚਾਸੀ ਹੈ ਜੀ, ਬਾਕੀ ਸਤਾਰਾਂ ਮਾਡਲ ਹੈ ਇਹਦਾ, ਪੰਜਾਬ ਦਾ ਨੰਬਰ ਹੈ ਜੀ।
ਹਾਂ ਹਾਂ ਹਾਂ,
ਪ੍ਰਾਈਜ਼ ਇਹਦਾ ਭਾਜੀ ਚਾਰ ਲੱਖ ਨੱਬੇ ਹਜ਼ਾਰ ਹੈ, ਪ੍ਰਾਈਜ਼ ਇਹ 'ਚ ਵੀ ਨੈਗੋਸ਼ੀਏਬਲ ਹੈ ਜੀ।
ਚਾਰ ਨੱਬੇ, ਠੀਕ। ਅੱਛਾ, ਇਹਦੇ ਤੇ ਲੋਨ ਕਿੰਨਾ ਹੋ ਜੂ?
ਲੋਨ ਸਾਢੇ ਚਾਰ ਦੇ ਲਾਗੇ ਵੀਰੇ ਹੋ ਜਾਂਦਾ ਇਹਦੇ ਤੇ, ਪੰਜਾਹ ਹਜ਼ਾਰ ਦੇ ਕੇ ਬਾਕੀ ਸਾਰਾ ਕਰਾ ਦਿਓ ਲੋਨ ਤੇ,
ਵੀ ਚਾਲੀ ਪੰਜਾਹ ਹਜ਼ਾਰ ਰੁਪਏ ਦੇ ਕੇ ਲੋਨ ਹੋ ਜੂ। ਓਕੇ, ਲੈ ਮਿੱਤਰੋ, ਪੰਜਾਹ ਹਜ਼ਾਰ ਰੁਪਏ ਲਿਆਓ ਤੇ ਡਸਟਰ ਕਾਰ ਘਰੇ ਲੈ ਜਾਓ।
ਕਿਉਂ ਮਾਡਲ ਉੱਚਾ ਹੈ ਨਾ, ਸਤਾਰਾਂ ਮਾਡਲ ਹੈ ਜੀ।
ਹਾਂ, ਤੇ ਅਗਲੀ ਆ ਗਈ ਬਈ ਐਕਸ ਯੂ ਪੰਜ ਸੌ
ਐਕਸ ਯੂ ਵੀ ਪੰਜ ਸੌ ਡਬਲਯੂ ਦਸ ਹੈ ਜੀ, ਸਨਰੂਫ ਦੇ ਵਿੱਚ ਹੈ ਜੀ।
ਦਸ, ਲੈ ਬਈ। ਤੇ ਇਹ ਵੀਰੇ ਮਾਡਲ?
ਮਾਡਲ ਦੋ ਹਜ਼ਾਰ ਪੰਦਰਾਂ ਹੈ ਜੀ।
ਹਾਂਜੀ, ਲੈ ਬਈ, ਬਿਲਕੁਲ ਨਵੀਂ, ਠੀਕ ਹੈ।
ਇੰਟੀਰੀਅਰ ਚੈੱਕ ਕਰੋ ਬਾਈ, ਨਵੀਂ ਦਾ ਮਤਲਬ ਨਵੀਂ ਕਾਰ ਹੈ ਜੀ। ਬਾਨਵੇਂ ਹਜ਼ਾਰ ਰਨਿੰਗ ਹੈ ਜੀ, ਓਨਰ ਸੈਕਿੰਡ ਹੈ।
ਹਾਂ ਹਾਂ ਹਾਂ, ਠੀਕ ਹੈ,
ਡਿਮਾਂਡ ਕਰਦੇ ਇਹਦੀ ਸੱਤ ਲੱਖ ਪਚਾਸੀ ਹਜ਼ਾਰ, ਪ੍ਰਾਈਜ਼ ਇਹ 'ਚ ਵੀ ਨੈਗੋਸ਼ੀਏਬਲ ਹੈ ਜੀ,
ਠੀਕ ਹੈ। ਲੈ ਸੱਤ ਲੱਖ ਪਚਾਸੀ ਹਜ਼ਾਰ ਚ ਬਈ ਸੱਤ ਸੀਟਰ ਕਾਰ ਮਿੱਤਰੋ, ਠੀਕ ਹੈ। ਹੋਰ ਆਪਾਂ ਨੂੰ ਕੀ ਚਾਹੀਦਾ ਬਈ?
ਸਨਰੂਫ ਦੇ ਵਿੱਚ ਬਾਈ।
ਆਹ ਆ ਗਈ ਕਾਰ ਬਈ ਆਪਣੇ ਸਵਿਫਟ, ਚੰਡੀਗੜ੍ਹ ਨੰਬਰ ਦੀ, ਮਾਡਲ?
ਮਾਡਲ ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ,
ਠੀਕ ਹੈ,
ਪੈਟਰੋਲ ਵਰਜਨ ਦੇ ਵਿੱਚ ਹੈ ਜੀ, ਚੰਡੀਗੜ੍ਹ ਦਾ ਨੰਬਰ ਹੈ।
ਠੀਕ ਹੈ। ਹੂੰ ਹੂੰ ਹੂੰ
ਇਹਦੀ ਡਿਮਾਂਡ ਕਰਦੇ ਆ ਸਾਢੇ ਪੰਜ ਲੱਖ, ਪ੍ਰਾਈਸ ਨੈਗੋਸ਼ੀਏਬਲ ਹੈ ਜੀ।
ਸਾਢੇ ਪੰਜ, ਲੈ ਵੀ ਸਾਢੇ ਪੰਜ ਲੱਖ ਆ ਬਈ। ਤੇ ਅੰਦਰੋਂ ਗੁਰਪ੍ਰੀਤ ਦਿਖਾ ਦੇ, ਝਾਤੀ ਮਰਵਾ ਦੇ ਕਾਰ ਨੂੰ। ਦੇਖੋ ਬਈ, ਡੀਸੈਂਟ ਜਿਹਾ ਇੰਟੀਰੀਅਰ ਆ, ਬਹੁਤ ਸੋਹਣਾ ਬਈ ਹਨਾ ਕਾਰ ਦਾ ਇਹਦਾ। ਤੇ ਜਿਹੜਾ ਹੁਣ ਇਹਨਾਂ ਨੇ ਨਵੀਂ ਸ਼ੇਪ ਦੀ ਪਾਇਆ ਹੋਇਆ ਹੈਗਾ, ਬਹੁਤ ਸੋਹਣੀਆਂ ਕਾਰਾਂ ਨੇ ਬਈ ਹਨਾ। ਤੇ ਬਾਕੀ ਐਵਰੇਜ ਤਾਂ ਇਹ 'ਚ ਵੀ ਬਹੁਤ ਵਧੀਆ ਬਈ ਹਨਾ ਪੈਟਰੋਲ ਦੀ।
ਭਾਜੀ ਪੈਟਰੋਲ ਦੇ ਵਿੱਚ ਐਵਰੇਜ ਬਹੁਤ ਦਿੰਦੀ ਹੈ, ਮੈਂ ਖੁਦ ਆਪ ਚਲਾ ਰਿਹਾ ਪੈਟਰੋਲ ਦੀ।
ਠੀਕ ਹੈ, ਠੀਕ ਹੈ ਬਈ। ਤੇ ਤੁਹਾਨੂੰ ਲਾਸਟ ਕਾਰ ਦੇ ਰਿਹਾ ਬਈ ਹਨਾ, ਵੀ ਜਿਹੜੀ ਕਾਰ ਹਨਾ, ਵੈਸੇ ਚਲੋ ਆਪਾਂ ਰੋਡਾਂ ਤੇ ਚਲਾਈ ਜਾਂਦੇ ਆਂਗੇ, ਤੇ ਪਰ ਉਹ ਰੋਡਾਂ ਵਾਸਤੇ ਨਹੀਂ ਬਣੀ, ਇਹ ਇਹ ਬਣੀ ਆ ਰੇਗਿਸਤਾਨਾਂ ਵਾਸਤੇ ਹਨਾ ਬਈ।
ਹਾਂਜੀ, ਬਿਲਕੁਲ ਬਿਲਕੁਲ
ਆਹ ਵਾਲੀ ਕਾਰ ਆ ਬਈ ਪਜੈਰੋ, ਤੇ ਜਿਹੜੇ ਭਰਾ ਨੇ ਚਲਾਈ ਆ ਉਹਨੂੰ ਤਾਂ ਪਤਾ ਹੀ ਆ ਬਈ ਹਨਾ। ਇਹ ਕਿੰਨਾ ਮਾਡਲ ਆ ਵੀਰੇ?
ਭਾਜੀ, ਦੋ ਹਜ਼ਾਰ ਅੱਠ ਮਾਡਲ ਹੈ ਜੀ ਕਾਰ ਦਾ, ਬਹੁਤ ਸਾਫ ਸੁਥਰੀ ਗੱਡੀ ਹੈ ਜੀ, ਮਾਡਲ ਤੇ ਨਾ ਜਾਓ
ਹਾਂਜੀ, ਠੀਕ ਹੈ। ਇਹਦੇ ਤੇ ਮਾਡਲ ਤੇ ਜਾਣ ਦੀ ਲੋੜ ਨਹੀਂ ਪੈਂਦੀ ਬਈ।
ਵੀ ਦੋ ਹਜ਼ਾਰ ਅੱਠ ਮਾਡਲ ਹੈ, ਸਤਾਈ ਤੱਕ ਪਾਸਿੰਗ ਹੈ ਕਾਰ ਦੀ।
ਠੀਕ ਹੈ ਵੀਰੇ, ਠੀਕ ਹੈ।
ਠੀਕ ਹੈ, ਐਚ ਆਰ ਦਾ ਨੰਬਰ ਹੈ, ਉਹ ਵੀ ਐਚ ਆਰ ਸੱਤਰ ਹੈ, ਲੋਕਲ ਨੰਬਰ ਚੰਡੀਗੜ੍ਹ ਦਾ।
ਹਾਂ, ਪੰਚਕੂਲੇ ਦਾ ਆ ਗਿਆ ਨਾ ਇਹ?
ਹਾਂ, ਪੰਚਕੂਲਾ ਜੋ ਵੀ।
ਠੀਕ ਹੈ। ਗੁਰਪ੍ਰੀਤ, ਅੰਦਰੋਂ ਦਿਖਾ ਦੇ ਵੀ ਕਾਰ ਨੂੰ।
ਤੇ ਕਾਰ ਬਹੁਤ ਸੋਹਣੀ ਕਾਰ ਹੈ ਜੀ।
ਹਾਂ ਹਾਂ ਹਾਂ, ਦੇਖੋ ਬਾਈ, ਫੋਰ ਬਾਈ ਫੋਰ ਹੀ ਆਉਂਦੀ ਹੈ ਤਾਂ ਵੀਰੇ, ਫੋਰ ਬਾਈ ਫੋਰ ਹੈ।
ਹਾਂਜੀ ਹਾਂਜੀ, ਫੋਰ ਬਾਈ ਫੋਰ।
ਤੇ ਐਵਰੇਜ ਦੀ ਤੋਂ ਆਸ ਨਾ ਕਰਿਓ ਬਾਈ ਹਨਾ, ਤੇ ਕਾਰ ਹੈਗੀ ਆ ਸੋਹਣੀ, ਤੇ ਜਿਹਨੇ ਬਸ ਵੀ ਯਾਰ ਜਿਹੜਾ ਕਹਿੰਦਾ ਮੈਂ ਪਜੈਰੋ ਲੈਣੀ ਆ, ਉਹ ਤਾਂ ਲਊਗਾ ਹੀ ਆਹੀ ਬਈ, ਹਨਾ।
ਹਾਂਜੀ ਬਾਈ ਜੀ, ਜਮਾ ਹੀ ਐ ਮਲਾਈ ਵਾਂਗੂ ਚੱਲਦੀ ਹੈ ਜੀ ਇਹ।
ਇਹਦਾ ਟਾਟਾ ਤੋਂ ਵੀ ਵੱਧ ਬਿਲਡ ਕੁਆਲਿਟੀ ਹੈ ਬਈ ਇਹ ਕਾਰ ਦੀ।
ਤੇ ਆਸਕਿੰਗ ਪ੍ਰਾਈਸ ਭਾਜੀ ਮੰਨ ਕੇ ਚਲੋ ਵੀ ਆਪਾਂ ਤਿੰਨ ਸੱਤਰ ਸੁੱਤਰ ਦੀ ਕਰਦੇ ਆ।
ਤਿੰਨ ਸੱਤਰ ਦੀ।
ਹਾਂ, ਬਾਕੀ ਔਨ ਟੇਬਲ ਨੈਗੋਸ਼ੀਏਬਲ ਜਿੱਥੇ ਵੀ ਸੈਟਿੰਗ ਹੋਈ।
ਓਕੇ, ਲੈ ਮਿੱਤਰੋ, ਤਿੰਨ ਲੱਖ ਸੱਤਰ ਹਜ਼ਾਰ ਰੁਪਏ ਦੀ ਡਿਮਾਂਡ ਹੈ, ਬਾਕੀ ਮੌਕੇ ਦੀ ਗੱਲ ਆ, ਆ ਜਿਓ, ਵਿਜ਼ਿਟ ਕਰ ਲਿਓ। ਮਿਲਾਂਗੇ ਬਹੁਤ ਛੇਤੀ ਬਈ ਨਵੀਆਂ ਕਾਰਾਂ ਦੇ ਨਾਲ, ਤੇ ਹੁਣ ਆਪਾਂ ਨਵੀਂ ਵੀਡੀਓ ਲੈ ਕੇ ਆਵਾਂਗੇ ਬਹੁਤ ਛੇਤੀ ਜਦੋਂ ਸਟਾਕ ਕਲੀਅਰ ਹੋ ਗਿਆ। ਤੇ ਕਰੋ ਕਮੈਂਟ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ। ਠੀਕ ਹੈ ਵੀਰੇ, ਮਿਲਦੇ ਹਾਂ, ਸਤਿ ਸ਼੍ਰੀ ਅਕਾਲ।
ਓਕੇ ਬਾਈ।